ਮੈਂ ਜਾਮਲ ਦੇ ਬੂਟੇ ਲਿਆ ਕੇ ਦਊਂਗਾ, ਉਹ ਲੈ ਆਇਓ। ਮੈਂ ਜੋਗਿੰਦਰਪਾਲ ਸ਼ਰਮਾ, ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਵਰਕਰ, ਜਲੰਧਰ ਨਾਰਥ ਤੋਂ।
ਸਰ
ਅੱਜ ਜੋ ਮੇਰੀ ਭੈਣ ਸੁਖ ਸੰਧੂ ਨੇ ਔਰ ਮੇਰੇ ਭਾਈਆ ਜੀ ਔਰ ਮੇਰੇ ਇਹ ਪਰਿਵਾਰਕ ਮੈਂਬਰ, ਸੰਸਾਰਪੁਰ ਦੇ ਸਾਰੇ ਪਤਵੰਤੇ ਸੱਜਣ, ਜਿਨ੍ਹਾਂ ਨੇ ਅੱਜ ਬਾਲਮੀਕੀ ਮਹਾਰਾਜ ਦੇ ਦਰਬਾਰ ਤੇ ਅਰਦਾਸ ਕਰਕੇ ਪੌਦੇ ਲਾਉਣ ਦੀ ਇੱਕ ਸੇਵਾ ਆਰੰਭ ਕੀਤੀ ਆ। ਮੈਂ ਤੇ ਇੱਕ ਛੋਟੀ ਜਿਹੀ ਗੱਲ ਚਾਹੁੰਦਾ ਕਿ ਜੇ ਹਰੇਕ ਬੰਦਾ ਇੱਕ ਪੌਦਾ ਲਾਏਗਾ ਤੇ ਦੁਨੀਆ ਬਚ ਜਾਏਗੀ। ਅਗਰ ਕੋਈ ਪੌਦਾ ਲਗਾਏਗਾ ਨਹੀਂ ਤੇ ਜੋ ਹਾਲਾਤ ਹੋ ਰਹੇ ਆ, ਅਸੀਂ ਇੱਥੇ ਸਾਰੇ ਹਮ ਸਫਰ ਬੈਠੇ ਹਾਂ, ਹਮ ਉਮਰ ਬੈਠੇ ਹਾਂ, ਤੇ ਇਹਨਾਂ ਸਾਰਿਆਂ ਨੂੰ ਪਤਾ ਕਿ ਜਦੋਂ ਅਸੀਂ ਛੋਟੇ ਛੋਟੇ ਹਾਂ, ਹਰ ਪਿੰਡ ਦੇ ਵਿੱਚ ਬਾਗ ਵੀ ਹੁੰਦੇ ਸੀ, ਹਰ ਪਿੰਡ ਦੇ ਵਿੱਚ ਦਰਖਤ ਵੀ ਹੁੰਦੇ ਸੀ, ਸੜਕਾਂ ਭਰੀਆਂ ਸੀ, ਹਰਿਆਵਲ ਸੀ। ਆਹ ਏਸੀਆਂ ਊਸੀਆਂ ਦੀ ਲੋੜ ਨਹੀਂ ਸੀ, ਲੋਕ ਬਗੈਰ ਏਸੀਆਂ ਤੋਂ ਹੀ ਸੁੱਤੇ ਰਹਿੰਦੇ ਸੀ, ਕਿਸੇ ਨੂੰ ਗਰਮੀ ਨਹੀਂ ਲੱਗਦੀ। ਪਰ ਅੱਜ ਇੰਨਾ ਮਾੜਾ ਸਮਾਂ ਆ ਗਿਆ ਕਿ ਹਰੇਕ ਬੰਦਾ ਦਰਖਤ ਵੱਢ ਵੱਢ ਕੇ ਵੇਚੀ ਜਾਂਦਾ, ਕਿਸੇ ਦਾ ਪੈਸਿਆਂ ਨਾਲ ਢਿੱਡ ਨਹੀਂ ਭਰਦਾ, ਕਿਸੇ ਦਾ ਕਿਸੇ ਚੀਜ਼ ਨਾਲ ਢਿੱਡ ਨਹੀਂ ਭਰਦਾ। ਪਰ ਅੱਜ ਤਾਂ ਲੋਕਾਂ ਨੇ ਬਚਣਾ ਵਾ ਜੇ ਹਰੇਕ ਬੰਦਾ ਪੌਦਾ ਲਗਾਏਗਾ। ਪੌਦੇ ਦੇ ਨਾਲ ਹਰਿਆਵਲ ਹੋਏਗੀ, ਬਰਸਾਤ ਪਏਗੀ, ਬਰਸਾਤ ਪਏਗੀ ਤੇ ਲੋਕ ਖੁਸ਼ਹਾਲ ਹੋਣਗੇ, ਨਹੀਂ ਤੇ ਆਹ ਜਿਹੜੀ ਛੇ ਸੱਤ ਮਹੀਨਿਆਂ ਤੋਂ ਗਰਮੀ ਪਈ ਆ, ਲੋਕਾਂ ਦੀਆਂ ਬਾਹਾਂ ਖੜੀਆਂ ਕਰਾਤੀਆਂ ਇਸ ਗਰਮੀ ਨੇ। ਸੋ ਮੇਰੀ ਪੁਰਜੋਰ ਅਪੀਲ ਆ ਮੇਰੇ ਆਪ ਤੋਂ ਵੱਡੇ ਭੈਣਾਂ ਭਰਾਵਾਂ ਨੂੰ, ਛੋਟੇ ਵੀਰਾਂ ਨੂੰ, ਮਾਤਾਵਾਂ ਨੂੰ ਕਿ ਜਿਹੜੇ ਤੁਸੀਂ ਜਨਮ ਦਿਨ ਤੇ ਇੰਨਾ ਖਰਚਾ ਕਰਦੇ ਹੋ, ਵਾਹ ਪੈਸਾ ਵਰਤਦੇ ਹੋ, ਉਹਦੇ ਨਾਲੋਂ ਜਿੰਨੇ ਵੀ ਤੁਸੀਂ ਦਸ ਪੰਦਰਾਂ ਜਾਣੇ ਆਪਣੇ ਬੱਚੇ ਦੇ ਜਨਮ ਦਿਨ ਤੇ ਇਕੱਠੇ ਹੋਏ ਹੋ, ਸਾਰੇ ਜਾਣੇ ਤਹੱਈਆ ਕਰੋ ਕਿ ਪੰਜ ਪੰਜ ਬੂਟੇ ਅਸੀਂ ਉਸ ਪਿੰਡ ਦੇ ਵਿੱਚ, ਉਸ ਸੜਕ ਦੇ ਉੱਤੇ, ਗਲੀ ਮੁਹੱਲਿਆਂ ਵਿੱਚ ਲਾਈਏ, ਤਾਂ ਜੋ ਇਹ ਪੰਜਾਬ ਬਚ ਸਕੇ, ਹਿੰਦੁਸਤਾਨ ਬਚ ਸਕੇ। ਜੈ ਹਿੰਦ, ਜੈ ਹਿੰਦ।
ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖ ਸੰਧੂ ਹੈ ਜੀ।
ਅੱਜ ਜਿਹੜੇ ਤੁਸੀਂ ਬੂਟੇ ਲਾਏ, ਉਹਦੇ ਬਾਰੇ ਦੱਸੋ ਕੁਝ।
ਮੈਂ ਸਰ ਬੂਟੇ ਅੱਜ ਇਸ ਕਰਕੇ ਲਾਏ ਆ, ਦੇਖੋ ਇੱਕ ਤਾਂ ਹੁਮਸ ਬਹੁਤ ਪੈਂਦੀ ਹੈ, ਗਰਮੀ ਬਹੁਤ ਜ਼ਿਆਦਾ, ਅੜਤਾਲੀ ਡਿਗਰੀ ਤੋਂ ਦੇਖੋ ਐਤਕੀ ਹੋ ਕੇ ਮੁੜਿਆ ਹਨਾ, ਨਹੀਂ ਤਾਂ ਅੱਗੇ ਬਤਾਲੀ ਇਕਤਾਲੀ ਤੱਕ ਹੀ ਰਹਿੰਦਾ ਸੀ ਤਾਪਮਾਨ ਸਾਡਾ। ਤੇ ਪਰ ਸਾਨੂੰ ਮੌਨਸੂਨ ਦੇ ਹਿਸਾਬ ਨਾਲ ਇੱਕ ਇੱਕ ਪੌਦਾ ਹਰ ਇੱਕ ਨੂੰ ਲਾਉਣਾ ਚਾਹੀਦਾ ਔਰ ਇਹਨਾਂ ਪੌਦਿਆਂ ਦੇ ਵਿੱਚ ਕਦੇ ਕੂੜਾ ਕਰਕਟ ਨਹੀਂ ਸਿੱਟਣਾ ਚਾਹੀਦਾ, ਕਿਉਂਕਿ ਇਹ ਸਾਨੂੰ ਇੱਕ ਜੀਵਨ ਦਿੰਦੇ ਆ। ਤੇ ਇਸ ਕਰਕੇ ਮੇਰੇ ਅੱਜ ਪਿੰਡ ਦੇ ਸਾਰੇ ਮੇਰੇ ਵੀਰ ਭੈਣ ਭਾਈ ਹਨਾ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ ਉਪਰਾਲਾ ਕਰਿਆ।
ਕਿਹੜੀ ਜਗ੍ਹਾ ਤੇ ਲਗਾਏ ਬੂਟੇ ਤੁਸੀਂ ਇਹ?
ਅਸੀਂ ਜੀ ਪਿੰਡ ਸੰਸਾਰਪੁਰਾ ਕੈਂਟ ਦੇ ਵਿੱਚ ਪੈਂਦਾ, ਤੇ ਅਸੀਂ ਅੱਜ ਬਾਬਾ ਬਾਲਮੀਕ ਜੀ ਦੇ ਮੰਦਿਰ ਤੋਂ ਅਰਦਾਸ ਕਰਕੇ ਤੇ ਇਹ ਪੌਦੇ ਲਾਉਣ ਦੀ ਖੁਸ਼ੀ ਵਿੱਚ ਅਸੀਂ ਲੱਡੂ ਵੀ ਵੰਡੇ ਅੱਜ।
ਤੇ ਤੁਸੀਂ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਪਬਲਿਕ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ, ਹਰ ਇੱਕ ਇਨਸਾਨ ਨੂੰ ਇੱਕ ਇੱਕ ਪੌਦਾ ਜ਼ਰੂਰ ਲਾਉਣਾ ਚਾਹੀਦਾ, ਤਾਂ ਕਿ ਜਿਹੜੇ ਕੈਨੇਡਾ ਅਮਰੀਕਾ ਵਰਗੇ ਕੋਈ ਦੇਸ਼ ਆ, ਉਹ ਸਾਡੇ ਤੋਂ ਪੰਜਾਬ ਤੋਂ ਜ਼ਿਆਦਾ ਵਧੀਆ ਨਹੀਂ ਹੈ, ਕਿਉਂਕਿ ਉੱਥੇ ਹਰਿਆਵਲੀ ਬਹੁਤ ਆ, ਉੱਥੇ ਮੀਂਹ ਪੈਂਦਾ ਹਰਿਆਵਲੀ ਕਰਕੇ ਹੈ ਨਾ, ਤੇ ਅਸੀਂ ਪੰਜਾਬ ਵੀ ਆਪਣਾ ਕੈਨੇਡਾ ਬਣਾ ਸਕਦੇ ਹਾਂ।
ਦੇਖਿਆ ਜਾਵੇ ਕਈ ਸੰਸਥਾਵਾਂ ਨੇ ਉੱਦਾਂ ਕੀਤਾ ਹੈ ਵੀ ਜੇ ਕਿਸੇ ਦਾ ਜਨਮ ਦਿਨ ਆਉਂਦਾ, ਹਰ ਇੱਕ ਨੂੰ ਪੰਜ ਪੰਜ ਬੂਟੇ ਲਾਉਣਾ ਚਾਹੀਦੇ। ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਏਗਾ?
ਹਾਂਜੀ, ਮੈਂ ਕਰਦੀ ਆਪਣੀਆਂ ਬੇਟੀਆਂ ਦੇ ਜਨਮ ਦਿਨ ਤੇ ਕਰਦੀ ਹਾਂ। ਤੇ ਇਹ ਮੇਰੇ ਲੱਕੀ ਵੀਰ ਆ, ਅਸੀਂ ਪਿੰਡ ਦੇ ਆਪਣੇ ਵਿਕਾਸ ਬਾਰੇ ਬਹੁਤ ਜ਼ਿਆਦਾ ਸੋਚਦੇ ਹਾਂ। ਉੱਥੇ ਸਾਡਾ ਇੱਕ ਛੱਪੜ ਆ, ਉੱਥੇ ਵੀ ਦੇਖੋ ਇਹਨਾਂ ਨੇ ਪੌਦੇ ਲਾਏ ਆ, ਰਲ ਮਿਲ ਕੇ ਅਸੀਂ ਸਾਰੇ ਉਪਰਾਲਾ ਕਰਦੇ ਹਾਂ।
ਠੀਕ।